ਸਿੱਖਾਂ ਦੀ ਸਿਰਮੌਰ ਪੰਥਕ ਸ਼੍ਰੋਮਣੀ ਕਮੇਟੀ ਵੱਲੋਂ ਅੱਜ ਅਕਾਲ ਤਖਤ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਇੱਕ ਰੋਸ ਮਾਰਚ ਕੱਢੇਗਾ, ਜਿਸ ਦੀ ਅਗਵਾਈ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗਿਆਨੀ ਰਘਵੀਰ ਸਿੰਘ ਦੀ ਅਗਵਾਈ ਹੇਠ ਤਖਤ ਸ੍ਰੀ ਹਰਿਮੰਦਰ ਸਾਹਿਬ ਲਈ ਕਸਬਾ ਬਲਾਚੌਰ ਦੀ ਸਮੂਹ ਸੰਗਤ ਦਾ ਇੱਕ ਇਕੱਠ ਪੋਜੇਵਾਲ ਸਰਾਂ ਤੋਂ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਸਾਬਕਾ ਮੰਤਰੀ doctor Daljit Singh Cheema, S G P C member Amarjit Singh Chawla ਹੁਣਾਂ ਕੱਢਿਆ। ਹਰਿਆਣਾ ਸਰਕਾਰ ਵੱਲੋਂ ਸਿੱਖਾਂ ਦੀ ਵੱਖਰੀ ਕਮੇਟੀ ਬਣਾ ਕੇ ਸਿੱਖ ਕੌਮ ਨਾਲ ਵੱਡਾ ਧੋਖਾ ਕੀਤਾ ਹੈ। ਹਲਕਾ ਬਲਾਚੌਰ ਤੋਂ ਸੁਨੀਤਾ ਚੌਧਰੀ, ਅਸ਼ੋਕ ਨਾਰੋਵਾਲ, ਜਥੇਦਾਰ ਸਤਨਾਮ ਸਿੰਘ ਸੋਂਗੜਾ, ਹਨੀ ਤੋਸਾ, ਜੋਗਿੰਦਰ ਸਿੰਘ ਅਟਵਾਲ, ਤਰਲੋਚਨ ਸਿੰਘ ਰੱਕੜ, ਇਲਾਕੇ ਦੇ ਹੋਰ ਬਹੁਤ ਸਾਰੇ ਅਕਾਲੀ ਆਗੂ ਜਥੇ ਨਾਲ ਰੋਸ ਮਾਰਚ ਵਿੱਚ ਸ਼ਾਮਲ ਹੋਏ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਔਰ ਬੇਨਤੀ ਕਰਦੇ ਆ ਕਿ ਰੁਕਣਾ ਨਹੀਂ ਹੈ, ਲੇਟ ਹੋ ਗਏ ਅਸੀਂ ਪਿੱਛੋਂ ਹੀ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀਆਂ ਗੱਡੀਆਂ ਨਾਲ ਲਾ ਲਓ ਤੇ ਨਾਲ ਲਾ ਕੇ ਅੱਗੇ ਆਪਾਂ ਰੁਕਾਂਗੇ ਫਗਵਾੜੇ ਜਾ ਕੇ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਮੇਰਾ ਨਾਲ ਆ ਜਾਓ ਸੁਨੀਤਾ, ਪਿੱਛੇ ਗੱਡੀ ਦੇ ਅਟਵਾਲ ਸਾਹਿਬ।
ਦਰਬਾਰ ਸਾਹਿਬ ਜਾ ਰਹੇ ਆ ਜੀ?
ਹਾਂਜੀ ਹਾਂਜੀ।
ਕਿਹੜੇ ਕਾਰਨ ਕਰਕੇ?
ਬੋਲੋ ਜੀ ਮੈਂਬਰ ਸਾਹਿਬ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ,
ਕੀ ਕਹਿਣਾ ਚਾਹੁੰਦੇ ਹੋ?
ਬੀਜੇਪੀ ਦਾ ਸਿਆਪਾ ਕਰਨ ਜਾ ਰਹੇ ਹਾਂ।
ਜੋ ਬੀਜੇਪੀ ਦਾ ਜਿਹੜਾ ਸਿਆਪਾ ਉਹ ਕਰਨ ਜਾ ਰਹੇ ਹਾਂ ਅਸੀਂ, ਕਿਉਂਕਿ ਉਹ
ਕਿਹੜੀ ਗੱਲੋਂ ਸਿਆਪਾ ਕਰਨ ਜਾ ਰਹੇ ਹੋ?
ਉਹਨੇ ਤੋੜਤੀ ਜੀ।
ਜਿਹੜੀ ਸਿੱਖ ਕੌਮ ਨੂੰ ਵੰਡੀਆਂ ਪਾਉਣ ਦੇ ਚੱਕਰ 'ਚ ਹੈ ਜਿਹੜੀ, ਉਹਦਾ ਅਸੀਂ ਰੋਕਣ ਵਾਸਤੇ ਅੱਜ ਰੋਸ ਮਾਰਚ ਕੱਢ ਰਹੇ ਹਾਂ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਿੱਖ ਕੌਮ ਹੈ ਉਹ ਅਲੱਗ ਹੈ।
ਹੋਰ ਕਿਸੇ ਬਾਈਟ ਕਰ ਲੈ ਇੱਧਰਲੀ, ਹੋਰ ਕਿਹੜੀ ਕੰਮ ਹੈ? ਉਹ ਆ ਐਸਐਮਜੀ ਮੈਂਬਰ ਉਹ ਪਿੱਛੇ।
ਮਾਈਕ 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 ਕੱਟੋ।
ਨਾ ਨਾ ਨਾ, ਮੈਂ ਮੈਂ ਨਹੀਂ ਹੈ, without mic, without mic, without mic.
ਪ੍ਰਦਰਸ਼ਨ ਚੱਲ ਰਹੇ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਜਾਂ ਹਰਿਆਣਾ ਸਰਕਾਰ ਨੇ ਫੈਸਲਾ ਕੀਤਾ ਹੈ, ਉਸ ਦਾ ਸੰਗਤ ਦੇ ਵਿੱਚ ਬਹੁਤ ਵਿਰੋਧ ਹੈ। ਸ਼੍ਰੋਮਣੀ ਕਮੇਟੀ ਨੂੰ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦਿੱਤਾ ਜਾਊਗਾ।
ਠੀਕ ਹੈ ਜੀ।
ਪੂਰੀ ਸਿੱਖਾਂ ਦੀ ਸੰਸਥਾ ਤੇ ਪੂਰਾ ਅਕਾਲੀ ਦਲ, ਸਿੱਖ ਕੌਮ ਸਾਡੇ ਨਾਲ ਆ।
ਇਸ ਰੋਸ ਪ੍ਰਦਰਸ਼ਨ ਬਾਅਦ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜੋ ਵੀ ਇਹ ਦੇਣਗੇ, ਸਾਡੇ ਪ੍ਰਧਾਨ ਸਾਹਿਬ ਦੇਣਗੇ ਜਾਂ ਅਕਾਲੀ ਦਲ ਦੇ ਪ੍ਰਧਾਨ ਜੀ ਦੇਣਗੇ, ਹਰਿਆਣੇ ਜਾਣਾ ਹੈ ਜਾਂ ਦਿੱਲੀ ਜਾ ਕੇ ਰੋਸ ਮਾਰਚ ਕਰਨਾ, ਅਸੀਂ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਜਿਹੜਾ ਦਾਦੂਵਾਲ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਗੁ- ਗੁਣ ਗਾਉਂਦਾ ਸੀ, ਅੱਜ ਉਹ ਬੀਜੇਪੀ ਦੀ ਕਰ ਰਿਹਾ, ਇਹਦਾ ਕੀ ਕਰਨਾ?
ਉਹ ਦਾਦੂਵਾਲ ਦਾ ਜੀ ਹੈ ਹੀ ਦੋਗਲਾ ਬੰਦਾ, ਉਹ ਅਕਾਲੀ ਦਲ ਦਾ ਨਹੀਂ ਬਣਿਆ ਤੇ ਬੀਜੇਪੀ ਦਾ ਵੀ ਨਹੀਂ ਬਣਨਾ ਉਹਨੇ। ਉਹ ਸਿਰਫ ਆਪਣੀ ਪ੍ਰਧਾਨਗੀ ਖਾਤਰ ਫਿਰ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਵੀ ਰੌਲਾ ਪੈ ਰਿਹਾ ਉਹਨਾਂ ਦਾ ਪ੍ਰਧਾਨਗੀ ਖਾਤਰ। ਇਹਨਾਂ ਦਾ ਹਰਿਆਣੇ ਵਾਲੇ ਦਾ ਰੌਲਾ ਪੈ ਹੀ ਜਾਣਾ, ਕਿਸੇ ਨੇ ਕਿਸੇ ਨੂੰ ਵੀ ਪ੍ਰਧਾਨ ਇਹਨਾਂ ਨੇ ਉਹ ਨਹੀਂ ਕਰਨਾ।
ਹਾਂਜੀ, ਅੱਜ ਦਰਬਾਰ ਸਾਹਿਬ ਜਾਏ ਕਿ
ਹਾਂਜੀ, ਅੱਜ
ਕੀ ਕਹਿਣਾ ਚਾਹੁੰਦੇ ਹੋ ਸਰ?
ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਹਰਿਆਣਾ ਕਮੇਟੀ ਸੈਂਟਰ ਸਰਕਾਰ ਵੱਲੋਂ ਬਣਾਈ ਗਈ ਆ, ਉਹਦੇ ਸੰਬੰਧ ਦੇ ਵਿੱਚ ਰੋਸ ਵਜੋਂ ਅੱਜ ਜਿਹੜਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਹਾਂ ਤੇ ਇਹ ਸਾਰੀਆਂ ਸੰਗਤਾਂ ਜਿਹੜੀਆਂ ਬੜੀਆਂ ਹੁੰਮ ਹੁਮਾ ਕੇ, ਬੜੇ ਜੋਸ਼ੋ ਖਰੋਸ਼ ਨਾਲ ਜਿਹੜੀਆਂ ਸੰਗਤਾਂ ਜਾ ਰਹੀਆਂ। ਉੱਥੇ ਜਾ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਜਿਹੜਾ ਇਹ ਸਿੱਖਾਂ ਦੇ ਵਿੱਚ ਪਾੜਾ ਪਾਇਆ ਜਾ ਰਿਹਾ, ਇਹਨੂੰ ਨਾ ਪਾਇਆ ਜਾਵੇ।
ਦਾਦੂਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦਾਦੂਵਾਲ ਦਾ ਵੇਖੋ ਜੀ, ਉਹਨਾਂ ਦਾ ਕੋਈ ਆਪਣਾ ਵਜੂਦ ਤੇ ਕੋਈ ਨਹੀਂ ਹੈਗਾ। ਉਹ ਤੇ ਆਪੋ ਵਿੱਚ ਹੀ ਲੜੀ ਜਾਂਦੇ ਆ ਵੀ ਮੈਂ ਪ੍ਰਧਾਨ ਆ, ਮੈਂ ਪ੍ਰਧਾਨ ਆ। ਉਹ ਕੋਈ ਐਕਟ ਅਨੁਸਾਰ ਨਹੀਂ ਹੈਗੇ ਕੋਈ, ਉਹਦੇ ਆਪੇ ਬਣੇ ਪ੍ਰਧਾਨ ਆ। ਗੁਰੂ ਕਿਰਪਾ ਕਰੇਗਾ, ਜ਼ਰੂਰ ਸਾਡੀ ਜਿੱਤ ਪ੍ਰਾਪਤ ਹੋਏਗੀ।
ਜਥੇਦਾਰ ਜੀ, ਅੱਜ ਦਰਬਾਰ ਸਾਹਿਬ ਜਾ ਰਹੇ ਹਾਂ, ਕੀ ਕਹਿਣਾ ਚਾਹੁੰਦੇ ਹੋ?
ਖੋਲਿਓ।
ਜੀ, ਅੱਜ ਇਸ ਕਰਕੇ ਜਾ ਰਹੇ ਹਾਂ ਜੀ, ਜਿਹੜਾ ਆਰਐਸਐਸ ਨੇ
ਐਸਜੀਪੀਸੀ ਜਿਹੜੀ ਕਮੇਟੀ ਇਹਨਾਂ ਨੇ ਹਰਿਆਣੇ ਦੀ ਅਲੱਗ ਕੀਤੀ ਹੈ, ਉਹ ਇੱਕ ਜਿਹੜਾ ਸਾਡਾ ਧਰਮ ਹੈ ਪੰਜਾਬ ਦਾ, ਜਿਹੜੀ ਸਾਡੀ ਮਰਿਆਦਾ ਹੈ, ਉਹਨੂੰ ਠੇਸ ਪਹੁੰਚਾਉਣ ਵਾਸਤੇ ਜਿਹੜੇ ਇਹ ਕੰਮ ਹੋ ਰਹੇ ਨੇ, ਉਹ ਬਹੁਤ ਮਾੜੇ ਕੰਮ ਹੋ ਰਹੇ ਨੇ।
ਖੋਲ ਦੇਣਾ। ਆ ਜਾ।
ਸਾਨੂੰ ਇੱਕ ਰਹਿਣ ਦਿਓ। ਜਿਹੜਾ ਅਲੱਗ-ਅਲੱਗ ਜਾਤਵਾਦ ਨੂੰ ਅਲੱਗ ਕਰਨਾ, ਧਰਮਾਂ ਨੂੰ ਅਲੱਗ ਕਰਨਾ, ਇਹ ਹਿੰਦੁਸਤਾਨ ਵਾਸਤੇ ਬਹੁਤ ਖਤਰਨਾਕ ਚੀਜ਼ ਹੈ। ਅਸੀਂ ਇੱਕ ਰਹਿਣਾ ਚਾਹੁੰਦੇ ਹਾਂ। ਸਾਡੀ ਕਮੇਟੀਆਂ ਇੱਕ ਰਹਿਣੀ ਚਾਹੀਦੀਆਂ, ਐਸਜੀਪੀਸੀ ਕਮੇਟੀ ਇੱਕ ਰਹਿਣੀ ਚਾਹੀਦੀ ਹੈ। ਕਿਸੇ ਵੀ ਧਰਮ 'ਚ ਕੋਈ ਵੀ ਬਕਵਾਸ ਬਕਵਾਸਬਾਜ਼ੀ ਨਹੀਂ ਹੋਣੀ ਚਾਹੀਦੀ।
ਔਰ ਗੱਡੀ ਹੋਈ ਐਸਜੀਪੀਸੀ ਦੀ ਘੇਰਦਾ ਭਾਵੇਂ ਨੂੰ ਸੈਂਡ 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 ਸੈਂਡ। ਜਥੇਦਾਰ ਜੀ, ਅੱਜ ਦਰਬਾਰ ਸਾਹਿਬ ਜਾਏਂਗੇ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸਾਡੇ ਨੁਮਾਇੰਦੇ ਅੱਗੇ ਆ।